ਪ੍ਰਧਾਨ ਸਰਦਾਰ Sukhbir Singh Badal ਜੋ ਕਿ ਲੋਕ ਨਾਇਕ ਬਣ ਕੇ ਉੱਭਰੇ ਨੇ ਔਰ ਹੜ੍ਹ ਪੀੜਤ ਇਲਾਕਿਆਂ ਦਾ ਉਹਨਾਂ ਵੱਲੋਂ ਨਿਰੀਖਣ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਅੱਜ batala ਦੇ ਵਿੱਚ ਹੀ ਉਹਨਾਂ ਨੇ ਸਾਬਕਾ ਮੰਤਰੀ ਤਿੰਨ ਵਾਰ ਜੋ ਜਿੱਤੇ ਸਨ ਕੈਪਟਨ ਬਲਬੀਰ ਸਿੰਘ ਬਾਠ, ਉਹਨਾਂ ਦੇ ਘਰ ਵਿੱਚ ਪਹੁੰਚੇ ਨੇ। ਉੱਥੇ ਜ਼ਿਲ੍ਹੇ ਦੀ ਸਮੁੱਚੀ ਅਕਾਲੀ ਲੀਡਰਸ਼ਿਪ ਨਾਲ ਉਹਨਾਂ ਨੇ ਮੀਟਿੰਗਾਂ ਵੀ ਕੀਤੀਆਂ ਨੇ ਔਰ ਨਾਲ ਬਾਠ ਸਾਹਿਬ ਦਾ ਪਤਾ ਵੀ ਲਿਆ ਔਰ ਜਿਹੜੇ ਹੜ੍ਹਾਂ ਦੀ ਪ੍ਰਕੋਪ ਦਾ ਸਾਹਮਣਾ ਕਰਨੇ ਉਹਨਾਂ ਦੀ ਕਿੱਦਾਂ ਵੱਧ ਤੋਂ ਵੱਧ ਮਦਦ ਹੋ ਸਕੇ, ਉਹਨਾਂ ਦੀ ਇੱਥੇ ਡਿਊਟੀਆਂ ਵੀ ਲਗਾਈਆਂ ਗਈਆਂ, ਨਾਲ ਹਦਾਇਤਾਂ ਵੀ ਕੀਤੀਆਂ ਗਈਆਂ ਕਿ ਵੱਧ ਤੋਂ ਵੱਧ ਰਾਹਤ ਸਮੱਗਰੀ ਲੈ ਕੇ ਜਿਹੜਾ ਆ ਉੱਥੇ ਪਹੁੰਚਿਆ ਜਾਵੇ। ਔਰ Sukhbir Singh Badal ਉਹਨਾਂ ਨੇ ਬੜੀ ਗਹਿਰੀ ਚਿੰਤਾ ਪ੍ਰਗਟ ਕੀਤੀ ਆ ਕਿ ਪੰਜਾਬ ਦੇ ਜਿਹੜੇ ਸਰਹੱਦੀ ਇਲਾਕੇ ਨੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ ਔਰ ਉਹਨਾਂ ਨੇ ਦੱਸਿਆ ਵੀ ਇੱਕੋ ਇੱਕ ਮਿਸ਼ਨ ਸ਼੍ਰੋਮਣੀ ਅਕਾਲੀ ਦਾ ਇਸ ਵੇਲੇ ਇਹ ਹੈ ਕਿ ਜਿਹੜੇ ਲੋਕ ਪਾਣੀ ਦੀ ਮਾਰ ਝੱਲ ਰਹੇ ਨੇ ਉਹਨਾਂ ਦੀ ਕਿੱਦਾਂ ਬਾਂਹ ਫੜੀ ਜਾਏ। ਨਾਲ ਦੇ ਨਾਲ ਜਿੱਦਾਂ ਕੇਂਦਰ ਨੇ ਬੇਰੁਖੀ ਵਾਲਾ ਜਿਹੜਾ ਪੰਜਾਬ ਦੇ ਸਰਹੱਦੀ ਇਲਾਕਿਆਂ ਵੱਲ ਰੁੱਖ ਅਪਣਾਇਆ ਔਰ ਸੂਬਾ ਸਰਕਾਰ ਦੇ ਵੀ ਜਿਹੜੇ ਪ੍ਰਬੰਧ ਬੌਣੇ ਦਿਖਾਈ ਦੇ ਰਹੇ ਨੇ, ਉਹ 'ਤੇ ਜ਼ਰੂਰ ਉਹਨਾਂ ਚਿੰਤਾ ਪ੍ਰਗਟ ਕੀਤੀ ਆ। ਕੁਝ ਹੋਵੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪੱਬਾਂ ਭਾਰ ਹੋ ਕੇ ਸਰਹੱਦੀ ਇਲਾਕਿਆਂ ਦੇ ਵਿੱਚ ਸਰਦਾਰ Sukhbir Singh Badal ਦੀ ਅਗਵਾਈ ਦੇ ਵਿੱਚ ਲੋਕਾਂ ਦੀ ਬਾਂਹ ਵੀ ਫੜੀ ਜਾ ਰਹੀ ਆ, ਮਦਦ ਵੀ ਕੀਤੀ ਜਾ ਰਹੀ ਆ ਤੇ ਹੌਸਲਾ ਅਫਜ਼ਾਈ ਵੀ ਕੀਤੀ ਜਾਏ ਤੇ ਦੁੱਖ ਦਰਦ ਪੀੜਾ ਵੀ ਵੰਡੀ ਜਾ ਰਹੀ ਆ।
ਲੋ ਲੋ ਯਾਰ, ਬੋਲਿਆ ਕੁਛ ਵੀ ਨਹੀਂ ਹੈ। ਉਹ ਬੋਲਣਾ ਹੀ ਨਹੀਂ ਚਾਹੁੰਦਾ, ਬੋਲਣਾ ਹੀ ਨਹੀਂ ਚਾਹੁੰਦਾ, ਬੋਲਣਾ ਹੀ ਨਹੀਂ ਚਾਹੁੰਦਾ ਵੀ ਮੈਨੂੰ ਉਲਟਾ ਸਿੱਧਾ।
ਇਸੇ ਤਰ੍ਹਾਂ ਐਸਜੀਪੀਸੀ ਵੀ ਜਿਹੜੀ ਆ ਵੱਡਾ ਸਹਿਯੋਗ ਪਾਉਂਦੀ ਦਿਖਾਈ ਦੇ ਰਹੀ ਆ।
ਵੀਰ ਜੀ, ਅੱਜ ਤੁਹਾਡਾ batala ਆਉਣ ਦਾ ਮੰਤਵ ਕੀ ਸੀ?
ਕਿੱਥੇ ਆ ਕੈਮਰਾਮੈਨ ਆਪਣਾ?
ਅੱਜ ਤੁਸੀਂ ਸਾਰੇ ਜਾਣਦੇ ਹੋ ਗੁਰਦਾਸਪੁਰ ਜ਼ਿਲ੍ਹਾ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਦੀ ਸਮੱਸਿਆ ਆ ਗਈ ਹੈ।
2 ਮਿੰਟ ਯਾਰ।
ਬਹੁਤ ਪਿੰਡਾਂ ਦੇ ਪਿੰਡ ਡੁੱਬ ਗਏ ਆ। ਉਹ ਸਾਰਾ ਦੇਖਣ ਵਾਸਤੇ, ਜਾਇਜ਼ਾ ਲੈਣ ਵਾਸਤੇ ਤੇ ਉਹਨਾਂ ਦੀ ਮਦਦ ਕਰਨ ਵਾਸਤੇ ਆਏ।
ਜੋ ਕਿ ਕੈਮਰਾਮੈਨ ਗੋਰੇ ਦੇ ਨਾਲ ਰਜਿੰਦਰ ਧਾਲੀਵਾਲ, PTC news, Batala.
ਸਵਾਲ ਨਾ ਹੋਏ, ਅਸਲ ਗੱਲ ਇਹ ਸੀ।